ਚਾਰ ਟਾਈਮ ਇਨਸੂਲਿਨ ਲੱਗਦਾ ਦਿਨ ਵਿੱਚ। ਹਾਂ ਤੇ
ਜਿਹੜਾ ਧੁੰਨੀ ਤੇ ਇੰਜੈਕਸ਼ਨ ਲਾਉਂਦੇ ਆ ਨਾ ਧੁੰਨੀ ਤੇ ਜਿਹੜਾ।
ਹਾਂ, ਉਹ ਚਾਰ ਟਾਈਮ ਖਾਣੇ ਤੋਂ ਪਹਿਲਾਂ ਲੱਗਦਾ। ਬੜਾ ਹੀ ਪਹਿਲਾਂ ਤਾਂ ਬਹੁਤ ਜ਼ਿਆਦਾ ਵੀ ਇਹਨੂੰ ਵੇਖ ਕੇ ਦਿਲ ਨੂੰ ਮਨ ਵਿੱਚ ਕਈ ਤਰ੍ਹਾਂ ਦੇ ਮਾਂ ਪਿਓ ਦੇ ਸਵਾਲ ਆਉਂਦੇ ਨੇ। ਬਾਕੀ ਹੁਣ ਚਲੋ ਹੌਸਲਾ ਇਹਨੇ ਵੀ ਕੁਛ ਦੇ ਦਿੱਤਾ, ਕੋਈ ਆਪ ਵੀ ਬੰਦਾ ਹੌਲੀ ਹੌਲੀ ਭੁੱਲਣ ਦੀ ਕੋਸ਼ਿਸ਼ ਕਰਦਾ ਹੈ ਵੀ ਚਲੋ ਮਾਲਕ ਦੇ ਤਾਂ ਰੰਗ ਨੇ।
ਹਾਂ। ਭੈਣੇ, ਜਦੋਂ 4 ਸਾਲ ਤੋਂ ਲੱਗਣ ਲੱਗ ਗਿਆ ਸੀ ਤੇ 4 ਸਾਲ 'ਚ ਛੋਟਾ ਜਿਹਾ ਬੱਚਾ ਹੁੰਦਾ ਤੇ ਉਦੋਂ ਇੰਜੈਕਸ਼ਨ ਲਾਉਣਾ, ਆਪਦੇ ਹੱਥੀਂ ਲਾਉਣਾ, ਉਦੋਂ ਦਿਲ ਤਾਂ ਨਹੀਂ ਕਰਦਾ?
ਹਾਂਜੀ, 4। ਬੜਾ ਔਖਾ ਹੈ ਮਾਂ ਪਿਓ ਲਈ, ਬਹੁਤ ਜ਼ਿਆਦਾ ਔਖਾ ਹੈ।
ਤੇ ਫਿਰ ਵੀ ਮਤਲਬ ਉਹ ਟਾਈਮ ਕੱਢਿਆ
ਹਾਂਜੀ, ਵਧੀਆ।
ਤੇ ਅੱਜ ਖੁਸ਼ੀਆਂ ਵੀ ਆਈਆਂ।
ਹਾਂਜੀ, ਬਹੁਤ ਜ਼ਿਆਦਾ।
ਬਹੁਤ ਔਖਾ ਏ ਕਿਉਂਕਿ ਮਾਂ ਵੀ ਭਾਵੁਕ ਆ ਔਰ ਬੱਚੇ ਨੂੰ ਤਾਂ ਸ਼ਾਇਦ, ਚਲੋ ਬੱਚੇ ਨੂੰ ਤਾਂ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੋਏਗਾ, ਕਿਉਂਕਿ 4 ਸਾਲ ਦੀ ਉਮਰ 'ਚ ਜਦੋਂ ਸ਼ੂਗਰ ਹੋ ਗਈ ਔਰ ਉਦੋਂ ਧੁੰਨੀ ਦੇ ਵਿੱਚ ਜਿਹੜਾ ਇੰਜੈਕਸ਼ਨ ਲਾਉਂਦੇ ਆ, ਮਾਂ ਆਪਦੇ ਹੱਥਾਂ ਨਾਲ ਆਪ ਲਾਉਣਾ।
ਲਾ ਨਹੀਂ ਮੈਂ ਵੀ ਲਾ।
ਅੱਜ ਵੀ?
ਹਾਂਜੀ ਭਾਜੀ, ਮੁੜ ਵਾਰੀ ਵਾਰੀ ਡਾਕਟਰ ਨੂੰ ਬੁਲਾਉਣਾ ਬੜਾ ਔਖਾ ਹੈ, ਅਸੀਂ ਦੋਨੋਂ ਹੀ ਲਾ ਲੈਂਦੇ।
ਤੇ ਮਾਂ ਤਾਂ ਕਹਿੰਦੇ ਵੀ ਕੰਡਾ ਵੀ ਜੇ ਬੱਚੇ ਦੇ ਵੱਜੇ ਤੇ ਉਹਨੂੰ ਦਰਦ ਮਾਂ ਨੂੰ ਹੁੰਦੀ ਆ, ਤੇ ਮਾਂ ਆਪ ਮਤਲਬ ਬੱਚੇ ਨੂੰ ਇੰਜੈਕਸ਼ਨ।
ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਹੈ। ਅਸੀਂ ਇਹਨੂੰ ਮਤਲਬ ਕੋਈ ਰਿਸ਼ਤੇਦਾਰ ਆਏ ਹੋਣ, ਉਹਨਾਂ ਦੇ ਵਿੱਚ ਕਦੇ ਨਹੀਂ ਲਾਇਆ।
ਹੂੰ
ਫਿਰ ਇਹਨੂੰ ਇਕੱਲੇ ਨੂੰ ਲੈ ਜੀਦਾ ਵੀ ਕੋਈ ਕਿਵੇਂ ਬੋਲਦਾ ਹੈ, ਕੋਈ ਕਿਵੇਂ ਬੋਲਦਾ ਹੈ, ਵੀ ਤੈਨੂੰ ਦਰਦ ਹੁੰਦੀ ਹੈ।
ਹੂੰ
ਫਿਰ ਬੱਚੇ ਦੇ ਮਨ ਵਿੱਚ ਵੀ ਜਾਂਦਾ ਹੈ ਵੀ ਮੈਨੂੰ ਹਰੇਕ ਸਵਾਲ ਜਵਾਬ ਕਰਦੇ ਨੇ।
ਹਾਂ ਹਾਂ ਹੂੰ
ਰਿਸ਼ਤੇਦਾਰਾਂ ਨੂੰ ਕੀ ਪਤਾ ਹੈ ਵੀ ਇਹਨਾਂ ਨੂੰ ਕੀ ਹੈ। ਬਾਕੀ ਸਾਨੂੰ ਪਤਾ ਹੈ ਵੀ ਜੋ ਸਾਡੇ 'ਤੇ ਬੀਤੀਆਂ ਨੇ, ਜੋ ਹੋਈਆਂ ਨੇ।
ਹੂੰ
ਉਹ ਨਹੀਂ ਸਾਡੇ ਘਰ ਮਾਲਕ ਨੇ ਖੁਸ਼ੀ ਦਾ ਟਾਈਮ ਲਿਆਂਦਾ।
ਬੱਚੇ ਨੂੰ ਜੇ ਡਾਕਟਰ ਇੰਜੈਕਸ਼ਨ ਲਾ ਦੇਵੇ ਨਾ ਤੇ ਸ਼ਾਇਦ ਮਾਂ ਉਹਨੂੰ ਲਾਉਣ ਨਹੀਂ ਦਿੰਦੀ, ਔਰ ਇੱਥੇ ਮਾਂ ਨੂੰ ਆਪ ਬੱਚੇ ਦੇ 4 ਟਾਈਮ ਇੰਜੈਕਸ਼ਨ ਲਾਉਣਾ ਪੈਂਦਾ ਦਿਨ ਦੇ ਵਿੱਚ, ਔਰ 4 ਸਾਲ ਦੀ ਜਦੋਂ ਉਮਰ ਸੀ ਉਦੋਂ ਤੋਂ ਔਰ ਅੱਜ ਵੀ। ਸ਼ਵਨ ਦੇ ਘਰ ਅਸੀਂ ਪਹੁੰਚੇ ਹਾਂ। ਦੋ ਇਹੋ ਜਿਹੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿਹੜੀਆਂ ਸ਼ਾਇਦ ਕਿਸੇ ਮੀਡੀਆ ਨੇ ਨਹੀਂ ਕੀਤੀਆਂ ਹੋਣਗੀਆਂ। ਪਹਿਲੀ ਚੀਜ਼ ਤਾਂ ਇਹ ਵੀ ਇਸ ਲੜਕੇ ਦਾ ਨਾਮ ਸਾਰੇ ਮੀਡੀਆ ਦੇ ਵਿੱਚ ਸਰਵਣ ਕਿਹਾ ਜਾ ਰਿਹਾ, ਕਿਤੇ ਕੁਝ ਕਿਹਾ ਜਾ ਰਿਹਾ, ਇਸ ਦਾ ਨਾਮ ਆ ਸ਼ਵਨ, ਸ਼ਵਨ ਨਾਮ ਆ ਇਸ ਦਾ, ਔਰ ਸ਼ਵਨ ਨਾਮ ਤੋਂ ਇਹ ਮਸ਼ਹੂਰ ਹੋਇਆ ਸੀ। ਔਰ ਪੂਰੀ ਗੱਲ ਤੁਹਾਨੂੰ ਪਤਾ, ਰਾਸ਼ਟਰਪਤੀ ਅਵਾਰਡ ਲੈ ਕੇ ਘਰੇ ਪਹੁੰਚੇ ਨੇ ਔਰ ਇਹ ਅਵਾਰਡ ਦੇ ਲਈ ਲੋਕ ਤਰਸਦੇ ਨੇ। ਬਾਕੀ ਉਹ ਗੱਲਾਂ ਸਾਰੀਆਂ ਤੁਸੀਂ ਸੁਣ ਲਈਆਂ ਨੇ ਸਾਰੇ ਮੀਡੀਆ ਦੇ ਉੱਪਰ, ਪੂਰੇ ਭਾਰਤ ਦੇ ਵਿੱਚ ਇੰਟਰਨੈਸ਼ਨਲ ਮੀਡੀਆ ਦੇ ਉੱਪਰ ਇਹ ਬੱਚੇ ਦੀ ਚਰਚਾ ਹੈ। ਬੱਚਾ ਅੱਜ ਚਰਚਾ ਦੇ ਵਿੱਚ ਆ। ਇਹਨਾਂ ਦੇ ਮਦਰ ਨੇ, ਇਹਨਾਂ ਦੇ ਫਾਦਰ ਨੇ, ਇਹਨਾਂ ਦੀ ਵੱਡੀ ਭੈਣ ਆ, ਇਹਨਾਂ ਦਾ ਛੋਟਾ ਭਰਾ ਵੀ ਇੱਥੇ ਸੀਗਾ ਹੁਣੇ। ਪਰਿਵਾਰ ਦੇ ਨਾਲ ਗੱਲਬਾਤ ਕਰਦੇ ਆ ਵੀ ਇਹ ਪੂਰੀ ਜਦੋਂ ਗੱਲ ਇਹਨਾਂ ਨੂੰ ਪਤਾ ਲੱਗਦੀ ਆ ਉਦੋਂ ਮਾਹੌਲ ਕੀ ਸੀ ਘਰ ਦਾ, ਉਹ ਚੀਜ਼ਾਂ ਅਸੀਂ ਤੁਹਾਨੂੰ ਦਿਖਾਉਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਬਾਈ ਜੀ ਨਾਲ ਗੱਲ ਕਰਦੇ। ਬਾਈ ਜੀ, ਕਾਲ ਆਈ ਸੀ ਵੀ ਰਾਸ਼ਟਰਪਤੀ ਅਵਾਰਡ ਦੇ ਲਈ ਬੱਚੇ ਨੂੰ ਬੁਲਾਇਆ ਜਾ ਰਿਹਾ,
ਹਾਂਜੀ ਹਾਂਜੀ ਸਰ, ਕਾਲ ਆਈ ਸੀਗੀ। ਹਾਂਜੀ।
ਪਤਾ ਸੀ ਤੁਹਾਨੂੰ ਪਹਿਲਾਂ ਵੀ ਰਾਸ਼ਟਰਪਤੀ ਅਵਾਰਡ ਹੁੰਦਾ ਕੀ ਹੈ ਜੀ?
ਨਹੀਂ ਜੀ, ਕਦੇ ਨਹੀਂ ਜੀ।
ਕਦੇ ਨਹੀਂ ਪਤਾ ਸੀ?
ਨਹੀਂ ਜੀ।
ਫਿਰ ਉਸ ਤੋਂ ਬਾਅਦ ਕੀ ਤੁਹਾਡਾ, ਜਦੋਂ ਤੁਸੀਂ ਪੁੱਛਿਆ ਕਿਸੇ ਨੂੰ ਫਿਰ ਇਹ ਚੀਜ਼ ਵੀ ਸਾਨੂੰ ਫੋਨ ਆਇਆ ਜਾਂ ਉਹਨਾਂ ਨੇ ਤੁਹਾਨੂੰ ਦੱਸਿਆ, ਥੋੜ੍ਹੀ ਜਿਹੀ ਗੱਲ ਖੁੱਲ੍ਹ ਕੇ ਦੱਸੋ ਇਹ।
ਸਾਨੂੰ ਫੋਨ ਆਇਆ ਸੀ ਅਤੇ ਫਿਰ ਅਸੀਂ ਜਿਹੜਾ ਇਹਦਾ ਦੋਸਤ ਹੈ ਲੈਫਟਨ ਕਰਨਲ ਕਮਲਿੰਦਰ ਸਿੰਘ, ਅਸੀਂ ਉਹਦੇ ਕੋਲ ਜੁੰਡ 'ਚ ਉਹਨੇ ਬੁਲਾਇਆ ਸੀ ਅਤੇ ਅੱਗੋਂ ਉਹਨੇ ਹੀ ਜੋ ਕੀਤਾ ਵੀ ਜਾਣ ਬਾਰੇ, ਅਤੇ ਫਿਰ ਉੱਧਰ ਅੱਗੇ ਉਹਨੇ ਗੱਲਬਾਤ ਕੀਤੀ ਸੀਗੀ ਜੀ।
ਜੀ ਜੀ।
ਹਾਂਜੀ।
ਇੱਕ ਚੀਜ਼ ਮੈਂ ਤੁਹਾਨੂੰ ਦੱਸਤੀ ਪਹਿਲਾਂ ਵੀ ਇਹਨਾਂ ਦਾ ਨਾਮ ਗਲਤ ਸੀ। ਦੂਜੀ ਚੀਜ਼ ਜਿਹੜੀ ਆ ਉਹ ਵੀ ਮੈਂ ਤੁਹਾਨੂੰ ਜਲਦੀ ਇਸੇ ਇੰਟਰਵਿਊ ਦੇ ਵਿੱਚ ਦੱਸਦਾ। ਭੈਣੇ, ਜਦੋਂ ਪਤਾ ਲੱਗਿਆ ਕਿ ਬੱਚੇ ਦਾ ਨਾਮ, ਉਸ ਤੋਂ ਪਹਿਲਾਂ ਹਾਲਾਂਕਿ ਇਹਨਾਂ ਨੂੰ ਪੜ੍ਹਾਈ ਦਾ ਖਰਚਾ ਤੇ ਇਹਨਾਂ ਦਾ ਹੋਰ ਖਰਚੇ ਜਿਹੜੇ ਆ ਉਹ ਆਰਮੀ ਦੇ ਵੱਲੋਂ ਚੱਕ ਲਏ ਗਏ ਸੀ, ਪਰ ਜਦੋਂ ਰਾਸ਼ਟਰਪਤੀ ਅਵਾਰਡ ਲਈ ਪਤਾ ਲੱਗਿਆ ਉਦੋਂ ਖੁਸ਼ੀ ਦਿਲ ਦੇ ਵਿੱਚ ਕੀ ਸੀਗਾ, ਪਰਿਵਾਰ ਦੇ ਵਿੱਚ ਕੀ ਮਾਹੌਲ ਸੀਗਾ?
ਬਹੁਤ ਖੁਸ਼ੀ ਸੀ ਸਾਡੇ ਪਰਿਵਾਰ ਵਿੱਚ, ਬਹੁਤ ਵਧੀਆ ਮਾਹੌਲ ਸੀਗਾ।
ਹੂੰ
ਸਾਨੂੰ ਪਤਾ ਜਦੋਂ ਲੱਗਾ ਵੀ ਮੇਰੇ ਬੇਟੇ ਨੂੰ ਇੰਨਾ ਕੁਛ ਮਿਲ ਗਿਆ ਹੈ, ਬਹੁਤ ਵਧਾਈਆਂ ਮਿਲੀਆਂ, ਬਹੁਤ ਹੀ ਜ਼ਿਆਦਾ ਸਾਡੇ ਘਰੇ ਮਤਲਬ ਭੈਣਾਂ ਭਰਾਵਾਂ ਦੇ ਰਿਸ਼ਤੇਦਾਰ ਉੱਪਰਲੇ ਮਤਲਬ ਸਾਰੇ ਦੇਸ਼ ਦੇ, ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਸਾਰੇ ਪਾਸੋਂ ਹੀ ਬਹੁਤ ਬਹੁਤ ਵਧਾਈਆਂ।
ਜੀ। ਤੁਸੀਂ ਨਾਲ ਗਏ ਸੀਗੇ ਜਦੋਂ ਹੁਣ? ਅੱਛਾ
ਨਹੀਂ, ਇਹਨਾਂ ਦੇ ਪਾਪਾ ਹੀ ਗਏ ਸੀ ਅਤੇ ਜਾਂ ਉਹ ਲੈਫਟਨ ਕਰਨਲ ਗਏ ਸੀ।
ਅੱਛਾ। ਬਾਈ ਜੀ, ਜਦੋਂ ਗਏ ਇੱਥੋਂ ਕਾਹਦੇ ਤੇ ਗਏ ਸੀਗੇ?
ਇੱਥੋਂ ਜੀ DC ਵੱਲੋਂ ਗੱਡੀ ਆਈ ਸੀਗੀ ਜੀ।
ਜੀ।
ਹਾਂਜੀ।
ਅੱਛਾ
ਅਤੇ ਉਹ ਅੰਮ੍ਰਿਤਸਰ ਏਅਰਪੋਰਟ 'ਤੇ ਛੱਡ ਕੇ ਆਏ ਅਤੇ ਫਿਰ ਵਾਪਸੀ 'ਤੇ ਉਹ ਅੱਗੋਂ ਲੈ ਕੇ ਵੀ ਆਏ ਆ।
ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ, ਜਹਾਜ਼ ਰਾਹੀਂ ਜੀ।
ਜਹਾਜ਼ ਰਾਹੀਂ ਗਏ ਫਿਰ ਦਿੱਲੀ? ਪਹਿਲੀ ਵਾਰ ਗਏ ਜਹਾਜ਼ ਤੇ?
ਨਹੀਂ, ਦੂਜੀ ਵਾਰ ਗਏ, ਉਹ ਵੀ ਦੂਜੀ ਵਾਰ ਬੇਟਾ ਹੀ ਲੈ ਕੇ ਗਿਆ ਹੈ।
ਬੇਟਾ ਕਦੇ ਸੋਚਿਆ ਸੀ?
ਹਾਂਜੀ। ਨਹੀਂ ਜੀ, ਪਹਿਲਾਂ ਇਸ ਤੋਂ ਇੰਦੌਰ ਗਿਆ ਸੀ, ਇਹਦਾ ਟੂਰ ਸੀਗਾ 12 ਜੂਨ ਦਾ, ਅਤੇ ਉਦੋਂ ਵੀ ਇਹੀ ਬੇਟਾ ਹੀ ਲੈ ਕੇ ਗਿਆ ਸੀਗਾ ਜੀ।
ਹੂੰ ਕਹਿੰਦੇ ਬੇਟੀ ਪਿੱਛੇ, ਮੈਂ ਬੇਟੀ ਨੂੰ ਤਾਂ ਖੜਾਇਆ ਵਿੱਚ, ਮੈਨੂੰ ਕਾਫੀ ਵੀਡੀਓ 'ਚ ਮੈਂ ਦੇਖਿਆ ਬੇਟੀ ਹੈ ਨਹੀਂ ਸੀ, ਬੇਟੀ ਮੈਂ ਤਾਂ ਖੜਾਈ ਨਾਲ ਵੀ ਬੇਟੀ ਵੱਡੀ ਆ। ਜਦੋਂ ਬੇਟੀ ਦਾ ਜਨਮ ਹੋਇਆ ਹੋਊਗਾ ਉਦੋਂ ਕੀ ਸੋਚਦੇ ਹੋਵੋਗੇ ਤੇ ਜਦੋਂ ਬੇਟੇ ਦਾ ਜਨਮ ਹੋਇਆ ਉਦੋਂ ਕੀ ਸੋਚਦੇ ਸੀ?
ਪਤਾ ਜੀ, ਇਹ ਤਾਂ ਕੁਦਰਤ ਦੀ ਦੇਣ, ਕੁਛ ਵੀ ਨਹੀਂ ਸੋਚਿਆ ਜੀ।
ਹੂੰ।
ਹਾਂਜੀ।
ਅੱਛਾ, ਜਦੋਂ ਮੈਨੂੰ ਉਹ ਚੀਜ਼ ਜ਼ਰੂਰ ਦੱਸਿਓ ਕਿਉਂਕਿ ਸਰੋਤੇ ਇਹ ਚੀਜ਼ ਜ਼ਰੂਰ ਸੁਣਨੀ ਚਾਹੁੰਦੇ ਆ, ਜਦੋਂ ਬੇਟੇ ਨੂੰ ਤੁਸੀਂ ਜਹਾਜ਼ ਰਾਹੀਂ ਲੈ ਕੇ ਗਏ ਉੱਥੇ ਬੱਚੇ ਦੀਆਂ ਕੀ ਗੱਲਾਂ ਸੀਗੀਆਂ? ਕਿਉਂਕਿ ਬੱਚਾ ਤਾਂ ਬੱਚਾ ਹੁੰਦਾ ਹੈ। ਹੁਣ ਵੀ ਮੈਂ ਦੇਖਿਆ ਮੂੰਗਫਲੀ ਮੰਗ ਰਿਹਾ ਸੀ, ਪਤੰਗ ਕਹਿ ਰਿਹਾ ਸੀ ਮੈਂ ਚੜਾਉਣੇ, ਮਤਲਬ ਬੱਚਾ ਤਾਂ ਬੱਚਾ ਹੀ ਹੁੰਦਾ। ਉਦੋਂ ਕੀ ਬੱਚੇ ਦੀਆਂ ਗੱਲਾਂ ਬਾਤਾਂ ਸੀਗੀਆਂ ਜਦੋਂ ਤੁਸੀਂ ਗਏ, ਲੈ ਕੇ ਗਏ, ਔਰ ਉੱਥੇ ਕੀ ਸੀ ਔਰ ਵਾਪਸੀ ਤੇ ਕੀ ਸੀ, ਉਹ ਸਾਰੀ ਕਹਾਣੀ ਥੋੜ੍ਹੀ ਜਿਹੀ ਦੱਸੋ ਸਾਨੂੰ।
ਬੱਚਾ ਬਹੁਤ ਖੁਸ਼ ਸੀ ਜਾਂਦੀ ਖੇਰੀ ਵੀ ਅਤੇ ਆਉਂਦੀ ਖੇਰੀ ਵੀ, ਉੱਥੇ ਵੀ ਖੁਸ਼ ਸੀ, ਆਉਂਦੀ ਖੇਰੀ ਤਾਂ ਫਿਰ ਏਅਰਪੋਰਟ 'ਤੇ ਵੀ ਨੱਚਦਾ ਹੀ ਆਇਆ ਹੈ ਜੀ। ਹਾਂਜੀ, ਨੱਚਦਾ ਹੀ ਆਇਆ ਹੈ ਜੀ।
ਅੱਛਾ, ਕੱਲਾ ਨੱਚਦਾ ਹੈ। ਹੂੰ
ਹਾਂਜੀ, ਉੱਥੇ ਹੋਸਟਲ 'ਚ ਵੀ ਅਤੇ ਇੱਥੇ ਅੰਮ੍ਰਿਤਸਰ ਵੀ ਭੰਗੜਾ ਹੀ ਪਾਉਂਦਾ ਆਇਆ ਵੀ ਮੈਨੂੰ ਬੜੀ ਵਧੀਆ ਲੱਗੀ ਹੈ PM Modi ਨਾਲ ਗੱਲ ਕਰਕੇ ਅਤੇ ਰਾਸ਼ਟਰਪਤੀ ਨਾਲ ਵੀ ਜੀ। ਹਾਂਜੀ।
ਹੂੰ। ਤੁਹਾਨੂੰ ਜਦੋਂ
ਬਹੁਤ ਖੁਸ਼, ਬੜੀ ਖੁਸ਼ੀ ਸੀ ਜੀ ਜਦੋਂ ਰਾਸ਼ਟਰਪਤੀ ਨੇ ਇਹਦੇ ਗਲ 'ਚ ਅਵਾਰਡ ਪਾਇਆ ਜੀ। ਹਾਂਜੀ ਹਾਂਜੀ ਹਾਂਜੀ, ਸਾਹਮਣੇ ਬੈਠੇ ਸੀ।
ਤੁਸੀਂ ਬੈਠੇ ਸੀ ਉੱਥੇ, ਅੱਖਾਂ ਨਮ ਸੀ ਜਾਂ ਖੁਸ਼ੀ ਕੀ ਸੀ?
ਬਹੁਤ ਜ਼ਿਆਦਾ ਸੀ ਜੀ ਖੁਸ਼ੀ ਸਾਨੂੰ ਜੀ।
ਹੂੰ।
ਹਾਂਜੀ।
ਤੇ ਉਦੋਂ ਇਹ ਸੋਚਿਆ ਬੈਠ ਕੇ ਵੀ ਮਤਲਬ 8 10 10 ਸਾਲ ਦੀ ਉਮਰ ਆ ਵੀ 10 ਸਾਲ 'ਚ ਹੀ ਬੱਚਾ ਨਾਮ ਰੌਸ਼ਨ ਕਰ ਦੂਗਾ ਪੂਰੀ ਦੁਨੀਆ 'ਚ?
ਬਹੁਤ। ਨਹੀਂ ਜੀ, ਅਸੀਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਸਾਡਾ ਬੱਚਾ ਇਸ ਮੁਕਾਮ 'ਤੇ ਪਹੁੰਚੇਗਾ ਅਤੇ ਵੀ ਇੰਨਾ ਨਾਮ ਰੋਸ਼ਨ ਕਰੇਗਾ ਜੀ।
ਹੂੰ ਹੂੰ।
ਤੇ ਫਿਰ ਜਦੋਂ ਬੱਚੇ ਨੂੰ ਅਵਾਰਡ ਮਿਲਿਆ, ਫਿਰ ਬੱਚਾ ਤੁਹਾਡੇ ਕੋਲ ਆਇਆ, ਉਦੋਂ ਫਿਰ ਗਲ ਨਾਲ ਲਾ ਕੇ ਉਦੋਂ ਫੀਲ ਕੀ ਹੁੰਦਾ, ਉਹ ਚੀਜ਼ਾਂ ਸੁਣਨੀਆਂ ਚਾਹੁੰਦੇ ਨੇ, ਅਸੀਂ ਵੀ ਸੁਣਨਾ ਚਾਹੁੰਦੇ ਉਹ ਚੀਜ਼।
ਗਲ ਨਾਲ ਲਾ ਕੇ ਬੜੀ ਖੁਸ਼ੀ ਹੋਈ ਹੈ ਜੀ। ਹਾਂਜੀ ਜੀ, ਤੇ ਬਹੁਤ ਹੀ ਇਹਨੂੰ ਪਿਆਰ ਉੱਥੇ ਹੀ ਬਹੁਤ ਮਿਲਿਆ ਦਿੱਲੀ 'ਚ ਵੀ ਇਹਨੂੰ ਜੀ। ਹਾਂ, ਸਰਦਾਰ ਕਰਕੇ ਬਹੁਤ ਹੀ ਸਰਦਾਰ ਸਰਦਾਰ ਹੋ ਗਈ ਸਾਰੀ ਦਿੱਲੀ 'ਚ ਵੀ ਪੰਜਾਬ ਤੋਂ ਛੋਟਾ ਸਰਦਾਰ ਆਇਆ ਅਤੇ ਉਹ ਆਪਣਾ ਹਿੱਸਾ ਲੈ ਚੱਲਿਆ।
ਤੁਹਾਡੇ ਘਰ ਨੂੰ ਪੱਕੀ ਸੜਕ ਵੀ ਨਹੀਂ ਆਉਂਦੀ ਗੀ, ਇੱਧਰ ਵੀ ਰੂੜੀਆਂ, ਉੱਧਰ ਵੀ ਰੂੜੀਆਂ, ਗੱਡੀ ਵੀ ਨਹੀਂ ਲੰਘਦੀ ਸਹੀ, ਜੇ ਅੱਗੋਂ ਗੱਡੀ ਆ ਜੇ ਪਿੱਛੇ ਕਰਨੀ ਪੈਂਦੀ ਆ, ਮੋਟਰਸਾਈਕਲ ਹੀ ਦੋ ਜਾਂ ਤਿੰਨ ਲੰਘਦੇ ਬਰਾਬਰ ਤੇ। ਕਦੇ ਸੋਚਿਆ ਸੀ ਵੀ ਇੱਥੋਂ ਇਹੋ ਜਿਹੇ ਰਾਹਾਂ ਤੋਂ ਔਰ ਇਹੋ ਜਿਹੇ ਏਰੀਏ 'ਚ ਉੱਠ ਕੇ ਜਿਹੜਾ ਬਾਰਡਰ ਦੇ ਤਾਰ ਦੇ ਕੋਲ ਆ ਔਰ ਇੰਨੀ ਦੂਰ ਪਹੁੰਚ ਜਾਓਗੇ ਕਿ ਸਿੱਧਾ ਪ੍ਰਧਾਨ ਮੰਤਰੀ ਔਰ ਰਾਸ਼ਟਰਪਤੀ ਦੇ ਸਾਹਮਣੇ ਤੁਸੀਂ ਬੈਠੇ ਹੋਵੋਗੇ?
ਸੜਕ ਦਾ ਸਰ ਜੀ ਚਾਰ ਕਰਮਾਂ ਦੀ ਹੈ, ਬਾਕੀ ਹੁਣ ਵੀ ਲੋਕਾਂ ਨੇ ਅੱਗੋਂ ਪਿੱਛੋਂ ਵੱਢ ਵੱਢ ਕੇ ਤੇ ਕਰਮ ਦੀ ਵੀ ਨਹੀਂ ਰਹਿ ਗਈ ਹੈਗੀ। ਤੇ ਇੰਨਾ ਕਦੇ ਵੀ ਨਹੀਂ ਅਸੀਂ ਸੋਚਿਆ ਵੀ ਅਸੀਂ ਕਦੋਂ ਪ੍ਰਧਾਨ ਮੰਤਰੀ ਕੋਲ ਬੇਟਾ ਲੈ ਜਾਏਗਾ। ਹਾਂਜੀ।
ਬੇਟਾ, ਖੁਸ਼ ਜੇ?
ਹਾਂਜੀ।
ਕਹਿੰਦੇ ਥੱਕ ਗਏ ਹੋ?
ਹਾਂਜੀ।
ਕਿਉਂ ਥੱਕ ਗਏ?
ਬਸ।
ਹੈ ਦੱਸੋ, ਦੱਸਣਾ ਪੈਣਾ ਹੁਣ ਤਾਂ।
ਨੱਚ ਨੱਚ।
ਡਾਂਸ ਕੀਆ।
ਮੈਂ ਤੁਹਾਨੂੰ ਉਹ ਗੱਲਾਂ ਹੀ ਨਹੀਂ ਪੁੱਛਣੀਆਂ ਜਿਹੜੀਆਂ ਦੂਜੇ ਚੈਨਲਾਂ ਤੇ ਪੁੱਛੀਆਂ ਨਾ, ਉਹ ਨਹੀਂ ਪੁੱਛਣੀਆਂ, ਮੈਂ ਹੋਰ ਪੁੱਛਣੀਆਂ। ਕੀ ਦਿਲ ਕਰਦਾ ਫਿਰ ਹੁਣ ਤੁਸੀਂ ਆ ਲੈ ਕੇ ਆਏ ਹੋ, ਅਵਾਰਡ ਮਿਲਿਆ ਤੁਹਾਨੂੰ, ਹੁਣ ਦਿਲ ਕੀ ਕਰਦਾ, ਕੀ ਕਰਨ ਨੂੰ ਦਿਲ ਕਰ ਰਿਹਾ? ਸੱਚ ਦੱਸ ਦਿਓ, ਉਹੀ ਪੇਸ਼ ਕਰ ਦਿਆਂਗੇ। ਹੈਂ?
ਮੁੱਛ।
ਦੱਸ ਦਿਓ। ਕਹਿੰਦੇ ਸੀ ਪਤੰਗ ਚੜਾਉਣੇ ਆ।
ਹਾਂਜੀ।
ਹੈਂ?
ਹਾਂਜੀ।
ਸਾਈਕਲ ਭਜਾਣੀ।
ਦੱਸ ਦਿਓ, ਕੋਈ ਚੱਕਰ ਨਹੀਂ। ਕੀ ਕਰਨਾ?
ਕੀ ਕਰਦਾ?
ਦਿਲ ਕੀ ਕਰਦਾ ਹੁਣ ਕਰਨ ਨੂੰ?
ਹੁਣ ਤਾਂ ਕੁਛ ਨਹੀਂ ਕਰਦਾ।
ਪਤੰਗ ਹੈ?
ਨਹੀਂ।
ਦੱਸ ਦਿਓ। ਨੱਚਣ ਨੂੰ ਦਿਲ ਕਰਦਾ? ਜਹਾਜ਼ ਤੇ ਪਹਿਲਾਂ ਬੈਠੇ ਸੀ ਕਦੇ?
ਹਾਂ, ਬੈਠੇ ਸੀ।
ਤੁਸੀਂ ਬਿਠਾਇਆ, ਤੁਸੀਂ ਲੈ ਕੇ ਗਏ ਸੀ ਪਹਿਲਾਂ?
ਹਾਂ।
ਦੂਜੀ ਵਾਰ ਹੁਣ ਬੈਠੇ?
ਹਾਂਜੀ।
ਤੇ ਜਹਾਜ਼ 'ਚ ਜਦੋਂ ਪਹਿਲੀ ਵਾਰ ਬੈਠੇ ਸੀ ਤੇ ਉਦੋਂ ਫਿਰ ਕੀ ਲੱਗਦਾ ਸੀ? ਪਹਿਲਾਂ ਥੱਲੋਂ ਦੇਖਦੇ ਸੀ ਜਹਾਜ਼ ਹੈ?
ਹਾਂਜੀ।
ਤੇ ਹੁਣ?
ਹੁਣ ਬੈਠ ਕੇ ਦੇਖ। ਹਾਂਜੀ।
ਤੇ
ਵਧੀਆ ਲੱਗਦਾ।
ਅੱਛਾ, ਖੁੱਲ੍ਹ ਕੇ ਬੋਲ ਖਾ ਥੋੜ੍ਹਾ ਜਿਹਾ। ਭੈਣੇ, ਇੱਕ ਚੀਜ਼ ਹੋਰ ਆ, ਚਲੋ ਤੁਸੀਂ ਮਾਈਂਡ ਨਾ ਕਰੋ ਤਾਂ ਜਿਹੜੀ ਮੈਂ ਕੈਮਰੇ 'ਚ ਕਹੀ ਆ ਸਟਾਰਟਿੰਗ 'ਚ ਵੀ ਮੈਂ ਦੂਜੀ ਗੱਲ ਦੱਸੂੰਗਾ, ਉਹ ਗੱਲ ਮੈਂ ਦੱਸ ਸਕਦਾ ਜਿਹੜੀ ਬੱਚੇ ਨੂੰ ਪ੍ਰੋਬਲਮ ਆ?
ਹਾਂਜੀ।
ਕੀ ਪ੍ਰੋਬਲਮ ਆ ਬੱਚੇ ਨੂੰ?
ਮੇਰੇ ਬੱਚੇ ਨੂੰ 4 ਸਾਲ ਤੋਂ, ਜਦੋਂ ਛੋਟਾ ਸੀ ਬਿਲਕੁਲ, 4 ਸਾਲ ਦਾ ਬੱਚਾ ਛੋਟਾ ਹੀ ਹੁੰਦਾ ਹੈ, ਤੇ ਉਦੋਂ ਤੋਂ ਇਹਨੂੰ ਸ਼ੂਗਰ ਦੀ ਪ੍ਰੋਬਲਮ ਹੋ ਗਈ ਸੀ।
ਹਾਂ ਜੀ,
ਇਹਨੂੰ ਇੱਕ ਬੁਖਾਰ ਚੜਿਆ ਸੀ ਤੇ ਉਹਦੇ ਵਿੱਚ ਉਹਨੂੰ ਅਸੀਂ ਫਿਰੋਜ਼ਪੁਰ ਐਡਮਿਟ ਕੀਤਾ।
ਹੂੰ
ਉੱਥੋਂ ਸਾਨੂੰ ਪਤਾ ਲੱਗਾ ਜਦੋਂ ਇਹਦੇ ਟੈਸਟ ਵਗੈਰਾ ਹੋਏ ਵੀ ਇਹਨੂੰ ਸ਼ੂਗਰ ਹੈ।
ਹੂੰ
ਉਹ ਤੋਂ ਬਾਅਦ ਇਹਦਾ ਦੂਜਾ ਲੁਧਿਆਣਾ DMC 'ਚੋਂ ਇਲਾਜ ਚੱਲਦਾ ਰਿਹਾ ਤੇ ਕੋਟਕਪੂਰਾ।
ਹੂੰ ਹੁਣ ਸ਼ੂਗਰ ਹੈਗੀ?
ਹਾਂਜੀ। ਤੇ ਹੁਣ ਇਹਨੂੰ 4 ਟਾਈਮ ਮਤਲਬ ਇਨਸੁਲਿਨ ਲੱਗਦਾ ਹੈ ਦਿਨ ਵਿੱਚ।
ਅੱਛਾ,
ਹਾਂ, ਤੇ
ਜਿਹੜਾ ਧੁੰਨੀ ਤੇ ਇੰਜੈਕਸ਼ਨ ਲਾਉਂਦੇ ਆ ਨਾ ਧੁੰਨੀ ਕੋਲੇ।
ਹਾਂ, ਉਹ 4 ਟਾਈਮ ਖਾਣੇ ਤੋਂ ਪਹਿਲਾਂ ਲੱਗਦਾ।
ਅੱਛਾ,
ਹਾਂਜੀ। ਬੜਾ ਹੀ ਪਹਿਲਾਂ ਤਾਂ ਬਹੁਤ ਜ਼ਿਆਦਾ ਵੀ ਇਹਨੂੰ ਵੇਖ ਕੇ ਦਿਲ ਨੂੰ ਮਨ ਵਿੱਚ ਕਈ ਤਰ੍ਹਾਂ ਦੇ ਮਾਂ ਪਿਓ ਦੇ ਸਵਾਲ ਆਉਂਦੇ ਨੇ। ਬਾਕੀ ਹੁਣ ਚਲੋ ਹੌਸਲਾ ਇਹਨੇ ਵੀ ਕੁਛ ਦੇ ਦਿੱਤਾ, ਕੋਈ ਆਪ ਵੀ ਬੰਦਾ ਹੌਲੀ ਹੌਲੀ ਭੁੱਲਣ ਦੀ ਕੋਸ਼ਿਸ਼ ਕਰਦਾ ਹੈ ਵੀ ਚਲੋ ਮਾਲਕ ਦੇ ਤਾਂ ਰੰਗ ਨੇ।
ਭੈਣੇ, ਜਦੋਂ 4 ਸਾਲ ਤੋਂ ਲੱਗਣ ਲੱਗ ਗਿਆ ਸੀ?
ਹਾਂਜੀ।
ਤੇ 4 ਸਾਲ 'ਚ ਛੋਟਾ ਜਿਹਾ ਬੱਚਾ ਹੁੰਦਾ ਤੇ ਉਦੋਂ ਇੰਜੈਕਸ਼ਨ ਲਾਉਣਾ, ਆਪਦੇ ਹੱਥੀਂ ਲਾਉਣਾ, ਉਦੋਂ ਦਿਲ ਤਾਂ ਨਹੀਂ ਕਰਦਾ?
ਬੜਾ ਔਖਾ ਹੈ ਮਾਂ ਪਿਓ ਲਈ, ਬਹੁਤ ਜ਼ਿਆਦਾ ਔਖਾ ਹੈ।
ਤੇ ਫਿਰ ਵੀ ਮਤਲਬ ਉਹ ਟਾਈਮ ਕੱਢਿਆ?
ਹਾਂਜੀ, ਵਧੀਆ।
ਤੇ ਅੱਜ ਖੁਸ਼ੀਆਂ ਵੀ ਆਈਆਂ?
ਹਾਂਜੀ, ਬਹੁਤ ਜ਼ਿਆਦਾ।
ਬਹੁਤ ਔਖਾ ਏ ਕਿਉਂਕਿ ਮਾਂ ਵੀ ਭਾਵੁਕ ਆ ਔਰ ਬੱਚੇ ਨੂੰ ਤਾਂ ਸ਼ਾਇਦ ਚਲੋ ਬੱਚੇ ਨੂੰ ਤਾਂ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੋਏਗਾ, ਕਿਉਂਕਿ 4 ਸਾਲ ਦੀ ਉਮਰ 'ਚ ਜਦੋਂ ਸ਼ੂਗਰ ਹੋ ਗਈ ਔਰ ਉਦੋਂ ਧੁੰਨੀ ਦੇ ਵਿੱਚ ਜਿਹੜਾ ਇੰਜੈਕਸ਼ਨ ਲਾਉਂਦੇ ਆ, ਮਾਂ ਆਪਦੇ ਹੱਥਾਂ ਨਾਲ ਆਪ ਲਾਉਣਾ।
ਲਾ ਨਹੀਂ ਮੈਂ ਹਾਂਜੀ ਭਾਜੀ, ਮੁੜ ਵਾਰੀ ਵਾਰੀ ਡਾਕਟਰ ਨੂੰ ਬੁਲਾਉਣਾ ਬੜਾ ਔਖਾ ਹੈ, ਅਸੀਂ ਦੋਨੋਂ ਹੀ ਲਾ ਲੈਂਦੇ।
ਅੱਜ ਵੀ? ਤੇ ਮਾਂ ਤਾਂ ਕਹਿੰਦੇ ਵੀ ਕੰਡਾ ਵੀ ਜੇ ਬੱਚੇ ਦੇ ਵੱਜੇ ਤੇ ਉਹਨੂੰ ਦਰਦ ਮਾਂ ਨੂੰ ਹੁੰਦੀ ਆ, ਤੇ ਮਾਂ ਆਪ ਮਤਲਬ ਬੱਚੇ ਨੂੰ ਇੰਜੈਕਸ਼ਨ।
ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਹੈ। ਅਸੀਂ ਇਹਨੂੰ ਮਤਲਬ ਕੋਈ ਰਿਸ਼ਤੇਦਾਰ ਆਏ ਹੋਣ, ਉਹਨਾਂ ਦੇ ਵਿੱਚ ਕਦੇ ਨਹੀਂ ਲਾਇਆ। ਫਿਰ ਇਹਨੂੰ ਇਕੱਲੇ ਨੂੰ ਲੈ ਜੀਦਾ ਵੀ ਕੋਈ ਕਿਵੇਂ ਬੋਲਦਾ ਹੈ, ਕੋਈ ਕਿਵੇਂ ਬੋਲਦਾ ਹੈ, ਵੀ ਤੈਨੂੰ ਦਰਦ ਹੁੰਦੀ ਹੈ। ਫਿਰ ਬੱਚੇ ਦੇ ਮਨ ਵਿੱਚ ਵੀ ਜਾਂਦਾ ਹੈ ਵੀ ਮੈਨੂੰ ਹਰੇਕ ਸਵਾਲ ਜਵਾਬ ਕਰਦੇ ਨੇ। ਰਿਸ਼ਤੇਦਾਰਾਂ ਨੂੰ ਕੀ ਪਤਾ ਹੈ ਵੀ ਇਹਨਾਂ ਨੂੰ ਕੀ ਹੈ, ਬਾਕੀ ਸਾਨੂੰ ਪਤਾ ਹੈ ਵੀ ਜੋ ਸਾਡੇ ਤੇ ਬੀਤੀਆਂ ਨੇ, ਜੋ ਹੋਈਆਂ ਨੇ। ਉਹ ਨਹੀਂ ਸਾਡੇ ਘਰ ਮਾਲਕ ਨੇ ਖੁਸ਼ੀ ਦਾ ਟਾਈਮ ਲਿਆਂਦਾ।
ਕਦੇ ਸੋਚਿਆ ਸੀ ਭੈਣੇ ਵੀ ਮਤਲਬ ਆਹ ਕੁਛ ਹੋ ਜਾਊਗਾ, ਵੀ ਮਤਲਬ ਜਿਹੜੇ ਤੁਹਾਨੂੰ ਬੋਲਦੇ ਸੀ ਉਹ ਅੱਜ ਤੁਹਾਡੇ ਵੱਲ ਨੂੰ ਆਉਂਦੇ ਹੋਣਗੇ ਵੀ ਅੱਛਾ ਇਹ ਇਸ ਜਗ੍ਹਾ ਤੇ ਪਹੁੰਚ ਗਏ, ਇਸ ਜਗ੍ਹਾ ਤੇ ਪਹੁੰਚ ਗਏ?
ਨਹੀਂ ਭਾਜੀ, ਇੰਨੀ ਛੋਟੀ ਉਮਰ 'ਚ ਤਾਂ ਬੰਦਾ ਕਹਿੰਦਾ ਬੱਚਾ ਪੜ੍ਹੇਗਾ, ਪੜ੍ਹ ਲਿਖ ਕੇ ਕੋਈ ਵੱਡਾ ਬਣੇਗਾ, ਕੋਈ ਸਾਡੇ ਵੀ ਮਤਲਬ ਦੁੱਖ ਜਿਵੇਂ ਵੀ ਘਟਣਗੇ। ਤੇ ਇਹ ਤਾਂ ਗੱਲ ਦਾ ਸਾਨੂੰ ਪਤਾ ਨਹੀਂ ਸੀ ਕਿ ਇੰਨੀ ਛੋਟੀ ਉਮਰ 'ਚ ਸਾਨੂੰ ਇੰਨਾ ਕੁਛ ਮੇਰੇ ਬੇਟੇ ਤੋਂ ਮਾਣ ਸਨਮਾਨ ਮਿਲੇਗਾ।
ਵਾਕਈ ਮਾਂ ਲਈ ਪੁੱਤ ਹੀਰਾ ਹੁੰਦਾ ਹੈ ਔਰ ਹੀਰਾ, ਔਰ ਜਿਸ ਨੂੰ ਵੇਖ ਕੇ ਰਿਸ਼ਤੇਦਾਰ, ਆਂਢ ਗੁਆਂਢ ਜਾਂ ਆਸੇ-ਪਾਸੇ ਵਾਲੇ ਵੀ ਮੁੱਖ ਮੋੜਦੇ ਸੀ ਵੀ ਇਹਦੇ ਹਰ ਰੋਜ਼ ਇੰਜੈਕਸ਼ਨ ਲੱਗਦਾ ਹੈ, ਸ਼ੂਗਰ ਦੀ ਪ੍ਰੋਬਲਮ। ਔਰ ਇਹ ਸੋਚੋ ਵੀ ਇੰਜੈਕਸ਼ਨ ਜਦੋਂ ਬੱਚੇ ਨੂੰ ਬੁਖਾਰ ਹੁੰਦਾ ਨਾ, ਸਾਰਿਆਂ ਦੇ ਪਰਿਵਾਰਾਂ 'ਚ ਬੱਚੇ ਹੋਣਗੇ, ਬੱਚੇ ਨੂੰ ਜੇ ਡਾਕਟਰ ਇੰਜੈਕਸ਼ਨ ਲਾ ਦੇਵੇ ਨਾ ਤੇ ਸ਼ਾਇਦ ਮਾਂ ਉਹਨੂੰ ਲਾਉਣ ਨਹੀਂ ਦਿੰਦੀ, ਔਰ ਇੱਥੇ ਮਾਂ ਨੂੰ ਆਪ ਬੱਚੇ ਦੇ 4 ਟਾਈਮ ਇੰਜੈਕਸ਼ਨ ਲਾਉਣਾ ਪੈਂਦਾ ਦਿਨ ਦੇ ਵਿੱਚ, ਔਰ 4 ਸਾਲ ਦੀ ਜਦੋਂ ਉਮਰ ਸੀ ਉਦੋਂ ਤੋਂ ਔਰ ਅੱਜ ਵੀ ਇਸ ਦਾ ਪੱਕਾ ਹੱਲ ਵੀ ਜਿਹੜਾ ਹੋਣਾ ਚਾਹੀਦਾ ਹੈ। ਅਸੀਂ ਤਾਂ ਇਹ ਵੀ ਅਪੀਲ ਕਰਦੇ ਹਾਂ ਕਿ ਇਸ ਬੱਚੇ ਦਾ ਇਲਾਜ ਵੀ ਕਰਵਾਇਆ ਜਾਵੇ। ਔਰ ਇਹ ਦੁੱਖ ਸੀ ਪਰਿਵਾਰ ਦੇ ਘਰੇ, ਇਹ ਦੁੱਖ ਸੀ ਬਹੁਤ ਵੱਡਾ, ਪਰ ਮਾਂ ਲਈ ਫਿਰ ਵੀ ਹੀਰਾ ਹੈ, ਪਿਓ ਲਈ ਫਿਰ ਵੀ ਬੱਚਾ ਹੀਰਾ ਹੈ, ਪਰ ਉਹ ਦੁੱਖ ਅੱਜ ਖੁਸ਼ੀਆਂ 'ਚ ਕਿਵੇਂ ਬਦਲਿਆ ਹੈ। ਰਾਸ਼ਟਰਪਤੀ ਦੇ ਕੋਲੋਂ ਅਵਾਰਡ ਮਿਲਿਆ, ਪਿਓ ਦੀਆਂ ਅੱਖਾਂ ਵੀ ਨਮ ਹੋਣਗੀਆਂ, ਮਾਂ ਤਾਂ ਘਰੇ। ਤੁਸੀਂ ਫਿਰ ਜਦੋਂ ਟੀਵੀ ਤੇ ਦੇਖ ਰਹੇ ਸੀ, ਮੈਂ ਇੱਕ ਗੱਲ ਹੋਰ ਪੁੱਛਦਾ, ਜਦੋਂ ਇਹਨਾਂ ਨੂੰ ਉੱਥੇ ਵੇਖਿਆ ਤੇ ਫਿਰ ਕੀ ਆ ਰਿਹਾ ਸੀ ਦਿਮਾਗ 'ਚ ਵੀ ਮਤਲਬ ਕੀ ਹੋ ਰਿਹਾ ਉੱਥੇ, ਉਦੋਂ ਉਹ ਹਾਵ ਭਾਵ ਕੀ ਸੀਗੇ?
ਉਸ ਟਾਈਮ ਵੀ ਦੋ ਹੀ ਸਵਾਲ ਜਵਾਬ ਮਨ ਨਾਲ ਹੋ ਰਹੇ ਸੀ ਵੀ ਇੱਕ ਪਾਸੋਂ ਖੁਸ਼ੀਆਂ ਆ ਰਹੀਆਂ ਸੀ, ਦੂਜੇ ਪਾਸੋਂ ਐਵੇਂ ਵੀ ਖੁਸ਼ੀ ਦੇ ਅੱਥਰੂ ਵੀ ਬੰਦੇ ਦੇ ਆ ਜਾਂਦੇ ਨੇ ਕਈ ਵਾਰ, ਡਿੱਗਣ ਲੱਗ ਜਾਂਦੇ ਨੇ। ਹਾਂਜੀ।
ਮੈਨੂੰ ਲੱਗਦਾ ਭੈਣ ਤਾਂ ਇਹ ਸੋਚਦੀ ਹੋਣੀ ਵੀ ਇੰਜੈਕਸ਼ਨ ਪਤਾ ਨਹੀਂ ਉਹਦਾ ਟਾਈਮ ਸਿਰ ਲੱਗਿਆ ਕਿ ਨਹੀਂ ਲੱਗਿਆ, ਪੁੱਤ ਤਾਂ ਚੱਲ ਅਵਾਰਡ ਲੈ ਰਿਹਾ ਉੱਥੇ।
ਹਾਂਜੀ ਹਾਂਜੀ।
ਇਵੇਂ ਸੀ?
ਐਵੇਂ ਸੀ ਜੀ।
ਬਾਈ ਜੀ, ਔਖਾ ਤਾਂ ਹੁੰਦਾ ਹੈ, ਪਰ ਅੱਜ ਖੁਸ਼ੀਆਂ ਵੀ ਆਈਆਂ ਨੇ। ਤੁਸੀਂ ਭੈਣ ਚਲੋ ਇੰਜੈਕਸ਼ਨ ਲਾਉਂਦੀ ਬੱਚੇ ਨੂੰ, ਕੋਸ਼ਿਸ਼ ਕੀਤੀ ਵੀ ਚਲੋ ਬੱਚੇ ਨੂੰ, ਹਰੇਕ ਕੋਈ ਚਾਹੁੰਦਾ ਵੀ ਬੱਚਾ ਠੀਕ ਹੋਵੇ, ਪਰ ਕੋਈ ਟ੍ਰੀਟਮੈਂਟ ਜਾਂ ਕਿਤੋਂ ਕੋਸ਼ਿਸ਼ ਕੀਤੀ ਵੀ ਹੱਲ ਹੋ ਜੇ?
ਅੱਗੇ ਤਾਂ ਸਰ ਨਹੀਂ ਸੀ ਇਹਦਾ ਹੱਲ, ਹੁਣ ਜਦੋਂ ਆਰਮੀ ਦੇ ਨਾਲ ਇਹਦਾ ਸੰਯੋਗ ਬਣਿਆ ਤਾਂ ਉਹਨਾਂ ਨੇ ਆਪਦੇ ਹੋਸਪਿਟਲ 'ਚ ਅੱਗੇ ਨਾਲੋਂ ਤਾਂ ਬਹੁਤ ਬੈਸਟ ਹੈ ਅਤੇ ਇਨਸੁਲਿਨ ਵੀ ਘਟਾਈ ਜਾ ਰਹੇ ਆ ਉਹ।
ਘਟਾ ਰਹੇ ਨੇ?
ਹਾਂਜੀ ਹਾਂਜੀ। ਤੇ ਉਹਨਾਂ ਨੇ ਟੈਸਟ ਵਗੈਰਾ ਸਾਰੇ ਕੀਤੇ ਆ, ਕੋਈ ਇਹਦੇ ਖਾਣੇ 'ਚ ਨਹੀਂ, ਕੋਈ ਕੁਛ ਨਹੀਂ, ਇਹ ਤਾਂ ਕੁਦਰਤ ਦੇ ਰੰਗ ਹੀ ਹੈ ਬਸ। ਹਾਂਜੀ।
ਮਤਲਬ ਹੱਲ ਹੋਣ ਦੇ ਹੈਗੇ ਨੇ ਚਾਂਸ?
ਹਾਂਜੀ ਹਾਂਜੀ, ਉਹ ਕਰ ਰਹੇ ਆ।
ਮੈਨੂੰ ਲੱਗਦਾ ਜਿਵੇਂ ਘਰ 'ਚ ਖੁਸ਼ੀਆਂ ਨੇ, ਪਰਮਾਤਮਾ ਕਰੇ ਵੀ ਜਿਵੇਂ ਖੁਸ਼ੀਆਂ ਇਹਨਾਂ ਦੇ ਘਰ 'ਚ ਆਈਆਂ ਨੇ ਨਾ, ਉਹ ਖੁਸ਼ੀਆਂ ਮਤਲਬ ਘਰ 'ਚ ਬਹਿ ਜਾਣ, ਇਸ ਤਰੀਕੇ ਨਾਲ ਬਹਿ ਜਾਣ ਵੀ ਜਿਹੜਾ ਪਰਿਵਾਰ ਦਾ ਇਸ ਬਿਮਾਰੀ ਦੇ ਰੂਪ 'ਚ ਬੱਚੇ ਦੇ ਦੁੱਖ ਆ, ਤਕਲੀਫ ਆ, ਉਹ ਬਿਮਾਰੀ ਆ, ਉਹ ਖਤਮ ਹੋ ਜੇ, ਉਹ ਬਿਲਕੁਲ ਖਤਮ ਹੋ ਜੇ ਔਰ ਪਰਿਵਾਰ ਦੇ ਘਰੇ ਇਸੇ ਤਰੀਕੇ ਨਾਲ ਖੁਸ਼ੀਆਂ ਆਉਂਦੀਆਂ ਰਹਿਣ। ਔਰ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਅਗਰ ਕੋਈ ਡਾਕਟਰ ਜਾਂ ਕੋਈ ਬੰਦਾ ਇਸ ਵੀਡੀਓ ਨੂੰ ਦੇਖ ਰਿਹਾ, ਅਗਰ ਇਸ ਦਾ ਕੋਈ ਪਰਮਾਨੈਂਟ ਹੱਲ ਉਸ ਨੂੰ ਲੱਗਦਾ ਹੈ ਤਾਂ ਉਹ ਵੀ ਜ਼ਰੂਰ ਮਦਦ ਕਰੇ ਇਸ ਪਰਿਵਾਰ ਦੀ ਕਿ ਉਹ ਇੰਜੈਕਸ਼ਨ ਦਾ ਹੱਲ ਕੀ ਆ, ਕਿਵੇਂ ਘਟਾਇਆ ਜਾ ਸਕਦਾ, ਉਹਨੂੰ ਬੰਦ ਕੀਤਾ ਜਾ ਸਕਦਾ ਹੈਗਾ। ਔਰ ਦੂਜੇ ਪਾਸੇ ਭੈਣੇ, ਦੂਜੇ ਹੋਰ ਬੱਚਿਆਂ ਦਾ ਵੀ ਥੋੜ੍ਹਾ ਜਿਹਾ ਦੱਸ ਦਿਓ, ਕਿਉਂਕਿ ਦੂਜੇ ਬੱਚਿਆਂ ਨੇ ਗੁੱਸੇ ਹੋ ਜਾਣਾ ਵੀ ਸਾਡਾ ਨਾਂ ਨਹੀਂ ਕਿਤੇ ਵੀ ਲੈ ਰਹੇ, ਕੱਲਾ ਸ਼ਵਨ ਸ਼ਵਨ ਹੋਈ ਪਈ ਆ। ਦੂਜੇ ਬੱਚੇ ਕਿਹੜਾ ਵੱਡਾ ਬੱਚਾ ਕਿਹੜਾ, ਛੋਟਾ ਬੱਚਾ ਕਿਹੜਾ?
ਵੱਡੀ ਗੁੜੀਆ ਹੈ ਸੰਜਨਾ ਰਾਣੀ, ਛੋਟਾ ਬੱਚਾ 1.5 ਸਾਲ ਦਾ ਨਵਦੀਪ ਸਿੰਘ।
ਹਾਂਜੀ ਹਾਂਜੀ।
ਹਾਂਜੀ, ਦੋਨੋਂ ਇਹ ਖੜੀ।
ਓਕੇ। ਬੇਟਾ, ਖੁਸ਼ੀ ਹੁੰਦੀ ਆ ਭਰਾ?
ਯੈਸ।
ਤੁਸੀਂ ਕੀ ਸੋਚਿਆ ਫਿਰ, ਅੱਗੇ ਨਿਕਲਣਾ?
ਹਾਂਜੀ।
ਅੱਗੇ ਨਿਕਲੋਗੇ ਭਰਾ ਤੋਂ?
ਨਹੀਂ।
ਕਿਉਂ?
ਇਹਨੂੰ ਰਾਸ਼ਟਰਪਤੀ ਤੋਂ ਅਵਾਰਡ ਮਿਲ ਗਿਆ, ਪ੍ਰਧਾਨ ਮੰਤਰੀ ਤੋਂ ਮਿਲ ਗਿਆ, ਇਹ ਤੋਂ ਅੱਗੇ ਤਾਂ ਅਸੀਂ ਨਿਕਲ ਹੀ ਨਹੀਂ ਸਕਦੇ।
ਤੁਸੀਂ ਆਪ ਨਹੀਂ ਅੱਗੇ ਨਿਕਲਣਾ?
ਨਹੀਂ, ਨਿਕਲ ਹੀ ਨਹੀਂ ਸਕਦੇ ਹੁਣ।
ਕਿਉਂ? ਕਿ ਮਤਲਬ ਭਰਾ ਦਾ ਪਿਆਰ ਆ ਵੀ ਭਰਾ ਅੱਗੇ ਰਹਿਣਾ ਚਾਹੀਦਾ, ਭੈਣ ਪਿੱਛੇ ਠੀਕ ਆ।
ਹਾਂਜੀ।
ਹੈ ਭੈਣ ਸੋਚ ਗਈ ਹੈ।
ਹਾਂਜੀ।
ਪਹਿਲਾਂ ਬੋਲੇ ਕਿਸੇ ਕੈਮਰੇ ਤੇ?
ਇੱਕ ਵਾਰੀ।
ਅੱਛਾ, ਤੇ ਅੱਜ ਤੁਹਾਨੂੰ ਕੈਮਰੇ ਤੇ ਮੈਂ ਪਹਿਲਾਂ ਸੋਚਿਆ ਸੀ ਵੀ ਭੈਣ ਨੂੰ ਜ਼ਰੂਰ ਕੈਮਰੇ ਤੇ ਲੈ ਕੇ ਆਉਣਾ, ਭੈਣ ਨੂੰ ਜ਼ਰੂਰ ਪੁੱਛਣਾ ਬੱਚੇ ਦੇ ਨੂੰ ਵੀ ਭੈਣ ਭਰਾ ਤੋਂ ਅੱਗੇ ਨਿਕਲਣਾ ਚਾਹੁੰਦੀ ਆ ਕਿ ਮਤਲਬ ਭਰਾ ਨੂੰ ਅੱਗੇ ਰੱਖਣਾ ਚਾਹੁੰਦੀ ਆ।
ਇਹਨੂੰ ਹੀ ਅੱਗੇ ਰੱਖਣਾ ਚਾਹੁੰਦੇ ਹਾਂ।
ਅੱਛਾ, ਖੁਸ਼ੀ ਪੂਰੀ?
ਯੈਸ।
ਬਿਲਕੁਲ। ਤਾਂ ਸਾਡੀ ਇੱਕੋ ਅਪੀਲ ਆ ਇਹੀ ਕਿ ਇਹੋ ਜੀ ਜਿਵੇਂ ਇਹ ਬੱਚੇ ਨੇ ਵੱਖਰਾ ਕੀਤਾ, ਇਸ ਨੂੰ ਅਵਾਰਡ ਮਿਲਿਆ, ਹਰੇਕ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਇਹੋ ਜਿਹੇ ਸੰਸਕਾਰ, ਇਹੋ ਜਿਹੇ ਗੁਣ ਉਹਨਾਂ ਦੇ ਅੰਦਰ ਭਰਨੇ ਚਾਹੀਦੇ ਨੇ ਕਿ ਬੱਚੇ ਦੁਨੀਆ ਦੇ ਵਿੱਚ ਆਪਣੇ ਮਾਪਿਓ ਦਾ, ਪੰਜਾਬ ਦਾ, ਏਰੀਏ ਦਾ, ਮੁਹੱਲੇ ਦਾ, ਪਿੰਡ ਦਾ, ਸ਼ਹਿਰ ਦਾ ਨਾਮ ਰੌਸ਼ਨ ਕਰਨ। ਔਰ ਦੂਜੀ ਚੀਜ਼ ਜਿਹੜੀਆਂ ਮੈਂ ਪਹਿਲਾਂ ਗੱਲਾਂ ਦੋ ਕਹੀਆਂ ਸੀ ਕਿ ਇੱਕ ਤਾਂ ਮੀਡੀਆ ਨੇ ਨਾਮ ਗਲਤ ਬੋਲਿਆ ਉਹ, ਔਰ ਦੂਜੀ ਇਸ ਬੱਚੇ ਨੂੰ ਇੱਕ ਪ੍ਰੋਬਲਮ ਸੀ। ਦੋਵੇਂ ਚੀਜ਼ਾਂ ਅਸੀਂ ਤੁਹਾਡੇ ਸਾਹਮਣੇ ਰੱਖੀਆਂ। ਸਾਡੀ ਕੋਸ਼ਿਸ਼ ਸੀ ਵੀ ਇਹ ਚੀਜ਼ਾਂ ਵੀ ਤੁਹਾਡੇ ਸਾਹਮਣੇ ਆਉਣ, ਤੁਹਾਨੂੰ ਪਤਾ ਲੱਗਣ। ਔਰ ਜੇ ਬੱਚੇ ਨੂੰ ਇਹ ਪ੍ਰੋਬਲਮ ਤੋਂ ਬਾਅਦ ਮਾਂ ਪਿਓ ਇੱਥੋਂ ਤੱਕ ਪਹੁੰਚਾ ਸਕਦੇ ਆ, ਤਾਂ ਜਿਹੜੇ ਤੰਦਰੁਸਤ ਨੇ, ਬਿਲਕੁਲ ਫਿੱਟ ਨੇ, ਉਹ ਬੱਚੇ ਕਿੱਥੋਂ ਤੱਕ ਪਹੁੰਚ ਸਕਦੇ ਨੇ? ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।